ਹਾਂਜੀ, ਪਹਿਲਾਂ ਲਾਈਵ ਕੱਟ ਮਾਰ ਗਿਆ ਸੀ, ਪਤਾ ਨਹੀਂ ਨੈਟਵਰਕ ਦੀ ਪ੍ਰੋਬਲਮ ਆ, ਹੁਣ ਦੁਬਾਰਾ ਸਟਾਰਟ ਕੀਤਾ। ਹਾਂ, ਦੱਸਿਓ ਕਮੈਂਟ ਕਰਕੇ ਕੌਣ ਜੁੜ ਗਿਆ। ਸ਼ੇਅਰ ਕਰ ਦਿਓ ਦੁਬਾਰਾ, ਜੁੜ ਜਾਣਗੇ ਸੱਜਣ। ਲਓ ਜੀ, ਦੋ ਆ ਗਏ, ਆ ਗਏ। ਪਹਿਲਾਂ ਲਾਈਵ ਕੱਟ ਮਾਰ ਗਿਆ ਸੀ, ਦੁਬਾਰਾ ਸਟਾਰਟ ਕੀਤਾ, ਹੁਣ ਬੰਦ ਹੋ ਗਿਆ, ਕੋਈ ਨੈਟਵਰਕ ਦੀ ਪ੍ਰੋਬਲਮ ਹੋਣੀ। ਕੌਣ ਦੇਖ ਰਹੇ ਹੋ? ਦੋ ਸੱਜਣ ਦੁਬਾਰਾ ਜੁੜ ਗਏ ਨੇ। ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਦੱਸਿਓ ਆਵਾਜ਼ ਆਉਂਦੀ ਹੈ ਤੁਹਾਡੇ ਕੋਲੇ ਕਮੈਂਟ ਕਰਕੇ। ਟਰੈਕਟਰ ਆਪਾਂ ਨੇ ਕਰਤਾ ਫਿੱਟ। ਲਓ ਜੀ, ਚਾਰ ਹੋ ਗਏ। ਕੌਣ ਕੌਣ ਪਹੁੰਚ ਗਿਆ ਵੀ ਲਾਈਵ ਦੇ ਵਿੱਚ, ਦੱਸਿਓ ਮੈਨੂੰ। ਓ ਬਾਕਰ ਸ਼ਾਹ, ਹੈਲੋ ਜੀ ਬਾਕਰ ਸ਼ਾਹ ਜੀ, welcome. ਕਿੱਥੋਂ ਜੁੜੇ ਹੋ ਲਾਈਵ ਦੇ ਵਿੱਚ? ਕੀ ਹਾਲ ਚਾਲ ਨੇ ਤੁਹਾਡੇ? ਹੋਰ ਸ਼ਾਹ ਜੀ, ਬਾਕਰ ਸ਼ਾਹ, ਸ਼ਾਇਦ ਤੁਸੀਂ ਪਹਿਲੀ ਵਾਰੀ ਆਏ ਹੋ ਜਿੱਥੇ ਤੱਕ ਮੇਰਾ ਧਿਆਨ ਹੈ ਆਪਣੇ ਲਾਈਵ ਦੇ ਵਿੱਚ। ਹੋਰ ਸੁਣਾਓ ਗੱਲਬਾਤ, ਕਿੱਥੋਂ ਬਿਲੋਂਗ ਕਰਦੇ ਹੋ?
ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਫਿਰ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਕੌਣ ਸੱਜਣ ਦੇਖ ਰਿਹਾ ਆਪਾਂ ਨੂੰ ਇੱਧਰੋਂ। ਹੋਰ ਜੀ, ਪੈਂਤੀ ਲੱਖ ਵਾਲੇ ਇੱਕ ਲੱਖ ਇੱਧਰ ਵੀ ਪਾ ਦਿਓ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇੱਕ ਅੱਧਾ ਲੱਖ ਇੱਧਰ ਭੇਜ ਦਿਓ, ਗਰਮੀ ਬਹੁਤ ਹੈ। ਹੋਰ ਏਸੀ ਲਵਾ ਲਾਂਗੇ ਦੁਕਾਨ 'ਚ। ਪੈਂਤੀ ਲੱਖ ਤੇ ਕੋਈ ਗਾਣਾ ਨਹੀਂ ਆਇਆ ਨਾ? ਲਾਈਕ ਡਨ, thank you ਜੀ। ਪੈਂਤੀ ਲੱਖ ਤੇ ਗਾਣਾ ਨਹੀਂ ਆਇਆ ਕੋਈ ਪੰਜਾਬੀ ਦਾ। Thank you like done ਦੇ ਲਈ। ਹੋਰ ਸੁਣਾਓ ਨਵੀਂ ਤਾਜੀ, ਅੱਜ ਦਾ ਕੀ ਸਮਾਚਾਰ ਹੈ? ਲੈ ਜੋ ਸਾਰੇ ਹੀ ਤੁਹਾਡੇ ਨੇ, ਵਾਹ, thank you, ਇੰਨੀ ਬਹੁਤ ਹੈ, ਮਿਹਰਬਾਨੀ ਮਿਹਰਬਾਨੀ। ਆਪਾਂ ਤਾਂ ਪੱਖੇ ਨਾਲ ਹੀ ਸਾਰ ਲਾਂਗੇ। ਨਲਕਾ ਸੌਂਗ ਆਇਆ ਜੀ ਪੈਂਤੀ ਲੱਖ ਵਾਲਾ, ਕਿਹਨੇ ਗਾਇਆ? ਮੈਨੂੰ ਲਿੰਕ ਸੈਂਡ ਕਰਿਓ, ਕਿੱਦਾਂ ਗਾਇਆ ਪੈਂਤੀ ਲੱਖ ਵਾਲਾ, ਮੈਨੂੰ ਲਿੰਕ ਭੇਜਿਓ। ਪਿਤਾ ਜੀ ਦਾ ਹਾਲ ਚਾਲ ਸੁਣਾਇਆ ਜੀ, ਸੁਣਾਇਓ ਜੀ। ਤਾਂ ਦੱਸਿਆ ਤਾਂ ਹੈਗਾ ਸੀ, ਪਿਤਾ ਜੀ ਚੜ੍ਹਾਈ ਕਰ ਗਏ, ਰੱਬ ਨੂੰ ਪਿਆਰੇ ਹੋ ਗਏ। ਫੇਸਬੁੱਕ ਫੇਸਬੁੱਕ ਤੇ ਮੈਸੇਜ ਕੀਤਾ ਸੀਗਾ। ਹੋਰ ਜੀ, ਹੁਣ ਆਪਣਾ ਮੰਜਾ ਇਕੱਲਾ ਰਹਿ ਗਿਆ। ਪਹਿਲਾਂ ਬਾਪੂ ਨਾਲ ਚੌੜ ਕਰੀ ਜਾਂਦੇ ਸੀ। ਡਾਲਰ ਸਾਡਾ ਬਹੁਤ ਰੋਇਆ। ਉਹ ਦਾਤੇ ਦੀ ਮਰਜ਼ੀ ਆ, ਆਪਣੇ ਕਿਹੜਾ ਹੱਥ 'ਚ ਹੈਗਾ ਜੀ ਕੁਛ, ਹਨਾ? ਜਿੰਨੇ ਸਾਹ ਆਉਣੇ ਨੇ ਉਹ ਆ ਜਾਂਦੇ ਨੇ, ਉਦੋਂ ਵੱਧ ਨਹੀਂ ਆਉਂਦੇ। ਅਕਰਮ ਅਲੀ, ਕੀ ਹਾਲ ਆ ਜੀ? ਖਾਲਸਾ ਜੀ, ਬਹੁਤ ਵਧੀਆ ਜੀ। ਅਲੀ ਸਾਹਿਬ, ਤੁਹਾਡਾ welcome, ਤੁਸੀਂ ਪਹਿਲੀ ਵਾਰੀ ਮੇਰੀ ਲਾਈਵ ਦੇ ਵਿੱਚ ਆਏ ਹੋ, ਜੀ ਆਇਆਂ ਨੂੰ ਤੁਹਾਨੂੰ, ਖੁਸ਼ ਆਮਦੀਦ ਹੈ।
ਹੋਰ ਸੁਣਾਓ, ਕੀ ਹਾਲ ਚਾਲ ਨੇ, ਕਿੱਥੋਂ ਬਿਲੋਂਗ ਕਰਦੇ ਹੋ? Thank you ਜੀ, ਸਬਸਕ੍ਰਾਈਬ ਕਰ ਲਿਓ ਜੀ। ਅਕਰਮ ਜੀ, ਕਿੱਥੋਂ ਬਿਲੋਂਗ ਕਰਦੇ ਦੱਸਿਓ। ਇਹ ਕਿੱਦਾਂ ਦੀ ਗੱਲ ਹੈ ਜੀ? ਇਹ ਕਿੱਦਾਂ ਦੀ ਗੱਲ ਹੈ? ਤਿੰਨ ਜਿੱਦਣ ਤੁਸੀਂ ਪਹਿਲਾਂ ਲਾਈਵ ਚ ਆਏ ਸੀ, ਉਦੋਂ ਤਿੰਨ ਦਿਨਾਂ ਬਾਅਦ ਦੀ ਹੈ, ਸ਼ੁੱਕਰਵਾਰ ਦੀ। ਮਲੇਰਕੋਟਲਾ ਤੋਂ, ਹਾਂ ਜੀ, ਵਾਹ ਜੀ ਵਾਹ, welcome ਤੁਹਾਡਾ। ਸਾਡੇ ਤਾਂ ਨੇੜੇ ਹੋ ਫਿਰ ਮਲੇਰਕੋਟਲਾ ਤੋਂ। ਆ ਮੇਰੇ ਗੁਆਂਢੀ ਸਾਰੇ ਮਲੇਰਕੋਟਲੇ ਦੇ ਨੇ ਇੱਥੇ ਸੁਨਾਮ। ਇੱਧਰ ਵੀ ਮਲੇਰਕੋਟਲਾ, ਇੱਧਰ ਵੀ ਮਲੇਰਕੋਟਲਾ, ਮੇਰੇ ਸਾਹਮਣੇ ਵੀ ਮਲੇਰਕੋਟਲਾ, ਉਹ ਦੇਖੋ। ਇਹ ਵੀ Song ਲਿਖਦੇ ਨੇ ਜੀ। ਤੁਸੀਂ ਕਿੱਥੋਂ ਹੋ ਜੀ? ਮੈਂ ਸੁਨਾਮ ਤੋਂ ਜੀ। ਅਕਰਮ ਜੀ Song ਲਿਖਦੇ ਨੇ, ਤੁਹਾਨੂੰ ਕੀ ਪਤਾ ਹੈ? ਤੁਸੀਂ ਜਾਣਦੇ ਇਹਨਾਂ ਨੂੰ? ਅਕਰਮ ਜੀ, ਤੁਸੀਂ ਲੇਖਕ ਹੋ? ਮੈਨੂੰ ਤਾਂ ਮੇਰੇ ਕੋਲ ਤਾਂ ਪਹਿਲੀ ਵਾਰੀ ਲਾਈਵ ਚ ਆਏ ਨੇ ਜੀ। ਮੈਂ ਇਹਨਾਂ ਨੂੰ ਕਹਿ ਰਿਹਾ ਵੀ ਤੁਹਾਡਾ ਸਵਾਗਤ ਹੈ ਤਾਂ ਹੀ ਤਾਂ। ਤੇ ਅੱਛਾ, ਤੁਸੀਂ ਲੇਖਕ ਹੋ ਜੀ ਅਕਰਮ ਜੀ? ਤੁਹਾਨੂੰ ਜ਼ਰੂਰ ਮਿਲਾਂਗੇ, ਸਾਡੇ ਤਾਂ ਤੁਸੀਂ ਏਰੀਏ ਦੇ ਵਿੱਚੋਂ ਨੇੜੇ ਤੇੜੇ ਹੋ। ਮਲੇਰਕੋਟਲਾ ਸਾਡਾ ਚੱਕਰ ਲੱਗਦਾ ਰਹਿੰਦਾ ਹੈ। ਧੰਨਵਾਦ ਤੁਹਾਡਾ ਲਾਈਵ ਚ ਆਉਣ ਦਾ। ਹਾਂ ਜੀ, ਲਿਖਦਾ ਵਾਂ ਜੀ ਥੋੜਾ ਥੋੜਾ। ਕੋਈ ਗੱਲ ਨਹੀਂ, ਬਾਬਾ ਜ਼ਿਆਦਾ ਹੀ ਲਿਖਣ ਲਾ ਦੂ। ਇਹ ਇੱਧਰ ਮੇਰੇ ਕੋਲੇ ਮਲੇਰਕੋਟਲੇ ਵਾਲੇ ਨੇ ਹੱਡੀਆਂ ਵਾਲੇ। ਇੱਕ ਸਾਹਮਣੇ ਆ ਕੇ ਦਿਖਾਵਾਂ ਤੁਹਾਨੂੰ, ਇੱਕ ਮਿੰਟ ਵੇਟ ਕਰਿਓ। ਹਾਂਜੀ ਹਾਂ, ਦੇਖੋ ਮੇਰੇ ਤਾਂ ਪਹਿਲੀ ਵਾਰੀ ਲਾਈਵ ਚ ਆਏ ਨੇ, ਮੈਂ ਨਹੀਂ ਜਾਣਦਾ। ਆ ਮੇਰੇ ਸਾਰੇ ਆਂਢ ਗੁਆਂਢ ਚ ਮਲੇਰਕੋਟਲਾ, ਇੱਧਰ ਵੀ ਮਲੇਰਕੋਟਲਾ, ਇੱਧਰ ਵੀ ਦਿਖਾ ਦਿੰਦਾ। ਇੱਧਰ ਤੁਹਾਨੂੰ ਪਹਿਲਾਂ ਦਿਖਾਇਆ ਸੀ ਮੈਂ, ਮੇਰੇ ਕੋਲੇ ਆਉਂਦੇ ਹੁੰਦੇ ਨੇ ਇਹ ਤਾਂ ਬੈਠ ਜਾਂਦੇ ਆਪਣੀ ਦੁਕਾਨ ਤੇ ਕਦੇ ਕਦੇ।
ਅੱਛਾ ਜੀ, ਕੋਈ ਗੱਲ ਨਹੀਂ, ਮਿਲਾਂਗੇ ਇਹਨਾਂ ਨੂੰ ਜ਼ਰੂਰ। ਅਕਰਮ ਜੀ, ਤੁਹਾਡਾ ਨੰਬਰ ਟਾਈਪ ਕਰ ਦਿਓ, ਤੁਹਾਨੂੰ ਜ਼ਰੂਰ ਮਿਲਾਂਗੇ ਜਿਹਦੇ ਮਲੇਰਕੋਟਲੇ ਆਏ। ਧੰਨਵਾਦ ਤੁਹਾਡਾ ਆਉਣ ਦਾ। ਦੇਖੋ, ਮੈਂ ਨਹੀਂ ਜਾਣਦਾ ਜੀ, ਪੈਂਤੀ ਲੱਖ ਵਾਲੇ ਤੁਸੀਂ ਤਾਂ ਜਾਣਦੇ ਹੋ, ਮੈਨੂੰ ਤਾਂ ਨੌਲੇਜ ਘੱਟ ਆਲੇ ਦੁਆਲੇ ਦੀ ਥੋੜ੍ਹੀ ਜਿਹੀ। ਆਪਾਂ ਨੂੰ ਤਾਂ ਜਿਹੜਾ ਦੱਸ ਦਿੰਦਾ ਉਹਨਾਂ ਦੀ ਸੱਚ ਮੰਨ ਲਈਦਾ ਆਪਾਂ ਤਾਂ। ਮੈਂ ਤੁਹਾਡਾ ਬਲਾਈਂਡ ਸਕੂਲ ਦੇ ਵਿੱਚ ਜਾ ਕੇ ਆਇਆ ਸੀ ਅਕਰਮ ਜੀ, ਉਹ ਮੈਨੂੰ ਬਹੁਤ ਵਧੀਆ ਲੱਗਿਆ, ਉੱਥੇ ਬਹੁਤ ਸਿਸਟਮ ਵਧੀਆ ਸੀਗਾ। ਲੱਖ ਵਾਲੀ ਤੁਸੀਂ ਕਿੱਥੇ ਤੋਂ ਹੋ ਜੀ? ਅਕਰਮ ਜੀ, ਤੁਹਾਡੇ ਬਲਾਈਂਡ ਸਕੂਲ ਹੈ, ਤੁਹਾਨੂੰ ਤਾਂ ਪਤਾ ਹੋਊਗਾ ਨਾ, ਹੁਣ ਵੀ ਚੱਲਦਾ ਉਹ? ਓਕੇ ਓਕੇ, ਤੁਸੀਂ ਕੈਨੇਡਾ ਤੋਂ, ਠੀਕ ਹੈ। ਨਹੀਂ, ਮਲੇਰਕੋਟਲੇ ਦੇ ਵਿੱਚ ਹੈ ਜੀ ਇੱਕ ਬਲਾਈਂਡ ਸਕੂਲ ਹੈ। ਚਲੋ, welcome ਤੁਹਾਡਾ, thank you. ਸਾਡੇ ਚੈਨਲ ਨੂੰ ਸਪੋਰਟ ਕਰੋ। ਖਾਨ ਸਾਹਿਬ ਜੀ ਹੱਡੀਆਂ ਜੋੜਦੇ ਨੇ ਜੀ ਜਾਂ ਤੋੜਦੇ ਨੇ, ਇਹ ਤਾਂ ਜਿਹੜੇ ਜਾਂਦੇ ਨੇ ਉਹਨਾਂ ਨੂੰ ਪਤਾ ਹੋਊ। ਅੰਕਲ ਜੀ, ਤੁਸੀਂ ਕਿੱਥੋਂ? ਜੁਨੂ ਯੂਨੀਕ ਸਾਈਜ਼ ਯੂਨੀਕ ਸਾਈਜ਼ ਜੀ, ਮੈਂ ਸੁਨਾਮ ਤੋਂ, ਪੰਜਾਬ। Welcome ਤੁਹਾਡਾ, ਤੁਸੀਂ ਵੀ ਪਹਿਲੀ ਵਾਰੀ ਆਏ ਹੋ ਮੇਰੇ ਲਾਈਵ ਦੇ ਵਿੱਚ ਅੱਜ। ਸਹਿਜ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਸੁਨਾਮ ਤੋਂ। ਯੂਨੀਕ, ਤੁਹਾਡਾ ਨਾਮ ਹੀ ਯੂਨੀਕ ਹੈ। Welcome ਤੁਹਾਡਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਜੀ ਪੰਜਾਬ ਤੋਂ ਜੀ। ਸੁਨਾਮ ਕਿਸ ਬੈ ਕਿੱਥੇ ਬੈਠੇ ਆ ਜੀ? ਕੁਲਦੀਪ ਸਿੰਘ, ਸੁਨਾਮ ਕਿਸ ਜਗ੍ਹਾ ਬੈਠੇ ਆ? ਸੁਨਾਮ ਮੈਂ ਰੇਲਵੇ ਸਟੇਸ਼ਨ ਦੇ ਕੋਲ ਬੈਠੇ ਆ ਜੀ। ਰੇਲ ਗੱਡੀ ਆਊਗੀ, ਤੁਹਾਨੂੰ ਪਤਾ ਲੱਗ ਜੂ। ਮਲੇਰਕੋਟਲੇ ਕੋਲ ਸ਼ੇਰਪੁਰ ਥਾਣਾ ਹੈਗਾ ਜੀ। ਮੈਂ ਸਰਸਾ, ਹਰਿਆਣਾ। Welcome ਜੀ ਹਰਿਆਣੇ ਵਾਲਿਓ ਤੁਹਾਡੇ। ਠੀਕ ਹੈ ਜੀ, ਹਰਿਆਣੇ ਤੋਂ ਬਹੁਤ ਜੁੜੇ ਹੋਏ ਆ ਮੇਰੇ ਨਾਲ, ਮੇਰੇ ਸਬਸਕ੍ਰਾਈਬਰ ਹੈਗੇ ਬਹੁਤ ਸਾਰੇ ਸੱਜਣ ਮੈਨੂੰ ਸਰਸੇ ਤੋਂ ਕਾਲ ਕਰਦੇ ਹੁੰਦੇ ਨੇ ਹਰਿਆਣੇ ਤੋਂ ਕਾਫੀ, ਜਿਹੜੇ ਜਿਨ੍ਹਾਂ ਕੋਲ ਮੇਰਾ ਨੰਬਰ ਵੀ ਆ, ਆਪਣਾ ਚੈਨਲ ਤੋਂ ਨੰਬਰ ਲੈ ਕੇ ਮਾਰਦੇ ਰਹਿੰਦੇ ਕਾਲ।
ਕੀ ਕੰਮ ਕਰਦੇ ਹੋ ਤੁਸੀਂ ਸਹਿਜ ਜੀ? ਯੂਨੀਕ ਸਹਿਜ ਜੀ, ਤੁਸੀਂ ਕੀ ਕਰਦੇ ਹੋ? ਅਕਰਮ ਜੀ ਤਾਂ ਰਾਈਟਰ ਹੋ ਗਏ, ਪੈਂਤੀ ਲੱਖ ਵਾਲੇ ਫੌਜ 'ਚ ਨੇ ਸ਼ਾਇਦ, ਪੱਕਾ ਨਹੀਂ ਮੈਂ ਕਹਿੰਦਾ। ਸਰਸੇ ਵਾਲੇ ਤਾਂ ਭਗਵਾਨ ਦੀ ਨਗਰੀ ਤੋਂ ਹੈ ਜੀ। ਫਿਰ ਬਿਲਕੁਲ ਸਹੀ ਕਿਹਾ ਜੀ, ਅੱਲਾ ਦੇ ਬੰਦੇ ਨੇ ਵੀ, ਤੁਸੀਂ ਤਾਂ ਜਾਣੀ ਜਾਣੋ। ਇੱਕ ਗੱਲ ਹੋਰ ਆ ਕਰਮ ਜੀ, ਨਗਰੀ ਸਾਰੀ ਭਗਵਾਨ ਦੀ ਆ। ਤੁਸੀਂ ਵੀ ਬੈਠੇ ਹੋ ਜਿੱਥੇ, ਕੈਨੇਡਾ ਵੀ ਨਗਰੀ ਭਗਵਾਨ ਦੀ ਹੈ। ਮਤਲਬ ਇਹ ਚੀਜ਼ ਨੂੰ ਆਪਾਂ ਥੋੜਾ ਸੀਰੀਅਸ ਲੈ ਲੈਂਦੇ ਆ। ਤੇ ਜੀ ਜਿੱਥੇ ਬੰਦਾ ਮਾਂ ਪੁੱਛਦੇ ਉਹਦੇ ਜੀ ਪੈਂਤੀ ਲੱਖ ਵਾਲੀ ਉਸ ਪਿੰਡ ਤੋਂ ਬਿਲੋਂਗ ਕਰਦੀ ਹੈ ਜੀ। ਓਕੇ ਓਕੇ, ਫਿਰ ਤਾਂ ਤੁਹਾਡੇ ਨਾਲ ਪੰਗੇ ਲੈਂਦੇ ਸੀ। ਉਹ ਤਾਂ ਜੀ ਹੈ, ਪਰ ਅਵਤਾਰ ਧਾਰਿਆ ਸਰਸੇ ਜੀ। ਹਾਂ, ਉਹਦੀ ਮੌਜ ਹੈ ਜੀ। ਹਾਂ, ਕਿਸੇ ਦੇ ਦੇਖ, ਕਿਸੇ ਦੀ ਅੱਖ ਦੇਖ ਲੈਂਦੀ ਹੈ, ਕਿਸੇ ਦੀ ਨਹੀਂ ਦੇਖਦੀ, ਫਰਕ ਹੈ। ਆਪਣੇ ਵਰਗੇ ਮੰਦ ਬੁੱਧੀ ਨੂੰ ਦੀਂਹਦਾ ਨਹੀਂ ਹੈਗਾ। ਘੜਿਆਲ ਕੋਠੇ ਮੇਰੇ ਨਾਲ ਕੇ, ਘੜਿਆਲ ਕੋਠੇ ਕਿਹੜਾ ਜ਼ਿਲ੍ਹਾ ਤੁਹਾਡਾ? ਘੜਿਆਲ ਕੋਠੇ ਜ਼ਿਲ੍ਹਾ ਕਿਹੜਾ, ਡਿਸਟ੍ਰਿਕਟ ਕਿਹੜਾ ਤੁਹਾਡਾ? ਠੀਕ ਹੈ ਨਾ, ਫਰਕ ਹੁੰਦਾ ਦੇਖਣ ਵਾਲੀ ਅੱਖ ਦਾ। ਆਪਣੇ ਆਪਣੀ ਨਜ਼ਰ 'ਚ ਹੈ ਨਹੀਂ ਦੇਖਣ ਨੂੰ, ਜਿਨ੍ਹਾਂ ਨੇ ਸਮਝ ਲਿਆ ਸਮਝ ਲਿਆ। ਆਪਾਂ ਮੰਦਬੁੱਧੀ ਲੋਕ ਹੈਗੇ ਆ। ਆਪਾਂ ਤਾਂ ਮਾੜੀਆਂ ਮੋਟੀਆਂ ਖਬਰਾਂ ਇਹਨਾਂ ਤੋਂ ਸਿੱਖ ਲੈਂਦੇ ਹਾਂ, ਸੁਣ ਲੈਂਦੇ ਹਾਂ ਕਿ ਪੈਂਤੀ ਲੱਖ ਵਾਲਿਆਂ ਤੋਂ ਇਹ ਵਧੀਆ ਰਿਪੋਰਟ ਰੱਖਦੇ ਨੇ, ਬਾ ਇੰਨੀ ਕੁ ਜਾਣਕਾਰੀ ਆਪਣੇ ਕੋਲੇ ਆ ਜਾਂਦੀ ਹੈ, ਉਦੋਂ ਬਾਅਦ ਕੁਛ ਨਹੀਂ ਆਉਂਦਾ। ਸਪੈਲਿੰਗ ਗਲਤ ਖਾਨਡੇਲ, ਖੜਿਆਲ ਕੋਠੇ, ਖੜਿਆਲ। ਰਾਮ ਰਹੀਮ ਵੀ ਸਿਰਸਾ ਹੀ ਆ ਜੀ ਤੇ ਹਨੀਪ੍ਰੀਤ ਵੀ ਜੀ। ਜਿਨ੍ਹਾਂ ਨੇ ਸਮਝ ਲਿਆ ਉਹ ਵੀ ਉੱਥੇ ਹੀ ਮਰਦੇ ਨੇ, ਮਰਦੇ ਨੇ ਦੁਬਾਰਾ ਜੀ। ਓਕੇ। ਅੱਛਾ, ਗੁਫਾ ਵਾਲਾ ਬਾਬਾ, ਗੁਫਾ ਮਸ਼ਹੂਰ ਹੋ ਗਈ। M S G messenger of God. ਠੀਕ ਹੈ, ਇਹ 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 ਗਲਤ ਨਹੀਂ ਹੈਗੇ ਸ਼ਬਦ, ਇਹ ਇਹ ਸ਼ਬਦ ਗਲਤ ਨਹੀਂ ਹੈਗੇ। ਇਹ ਜਿਹੀ ਗੱਲ ਨਹੀਂ ਹੈਗੀ ਵੀ ਜੇ ਇਹਨਾਂ ਨੂੰ ਤੁਸੀਂ ਗਲਤ ਨਹੀਂ ਕਹਿ ਸਕਦੇ। ਹਨੀਪ੍ਰੀਤ ਤਾਂ ਪ੍ਰਵਾਤੀ ਜੀ ਕੀ ਕਰਤੀ? ਹਨੀਪ੍ਰੀਤ ਤਾਂ ਪਾਰਵਤੀ ਹੈ ਜੀ। ਇਹ ਤੁਹਾਨੂੰ ਪਤਾ ਹੋਊ ਕੈਨੇਡਾ ਵਾਲਿਓ, ਦੇਖੋ ਸਰ ਮੈਨੂੰ ਨਹੀਂ ਪਤਾ ਹੈਗਾ। ਭਾਈ ਭਾਈ ਮੁਲਾ ਜੀ ਸੁਨਾਮ, ਓਕੇ ਓਕੇ। ਭਾਈ ਮੁਲਾ ਤਾਂ ਜਾਣਦਾ ਜੀ ਮੈਂ, ਉੱਥੇ ਐਤਵਾਰ ਨੂੰ ਭੰਡਾਰਾ ਹੈ ਬਹੁਤ ਵੱਡਾ। ਕੁਲਦੀਪ ਮਿਸਤਰੀ ਤਾਂ ਨਹੀਂ ਕਿਤੇ ਖੜਿਆਲ ਵਾਲਾ? ਰਾਮ ਰਹੀਮ ਦੀ ਗੋਭੀ ਤੇ ਮੂਲੀ ਬਹੁਤ ਮਹਿੰਗੀ ਹੈ ਜੀ, ਦੋ ਹਜ਼ਾਰ ਦਾ ਇੱਕ ਪੀਸ ਫੁੱਲ ਗੋਭੀ ਦਾ ਜੀ। ਚਲੋ ਆਪਾਂ ਤਾਂ ਲਿਆਂਦਾ ਨਹੀਂ ਖਰੀਦ ਕੇ, ਨਾ ਖਾਂਦੇ ਹਾਂ ਫੁੱਲ ਗੋਭੀ, ਮੈਂ ਤਾਂ ਲਾਈਕ ਨਹੀਂ ਕਰਦਾ। I don't like ਫੁੱਲ ਗੋਭੀ। ਤੁਸੀਂ ਦੇਖੋ, ਇੰਡੀਆ ਦੀ ਚਾਈਨਾ ਨਾਲ ਲੜਾਈ ਲੱਗਣੀ ਸੀ, ਉਹ ਪਿਤਾ ਜੀ ਨੇ ਆਪਣੇ ਸਿਰ ਤੇ ਲੈ ਲਈ। ਸਹੀ ਗੱਲ ਆ ਜੀ, ਤਾਂ ਹੀ ਤਾਂ ਤਸੀਹੇ ਝੱਲੇ ਨੇ। ਇਹ ਵੀ ਕਿਸੇ ਕਿਸੇ 'ਚ ਦਮ ਹੁੰਦਾ, ਤੁਸੀਂ ਲੈ ਕੇ ਦਿਖਾਓ ਨਾਲੇ ਮੈਂ।
ਇਹ ਵੀ ਕਰਾਮਾਤ ਕਿਸੇ ਕਿਸੇ ਚ ਹੁੰਦੀ ਹੈ। ਮੈਂ ਯੂਪੀ ਤੋਂ ਹੁਣ। ਓਕੇ, ਠੀਕ ਆ ਕੁਲਦੀਪ ਜੀ। ਯੂਪੀ 'ਚ ਕੀ ਕੰਮ ਕਰਦੇ ਹੋ? ਖੇਤੀਬਾੜੀ। ਜ਼ਿਆਦਾ ਕੀ ਖੇਤੀ ਕਰ ਰਹੇ ਹੋ ਯੂਪੀ ਦੇ ਵਿੱਚ? ਇਹਨਾਂ ਚੀ ਆਪਣਾ ਅਕਰਮ ਜੀ, ਇਹਨਾਂ ਚੀਜ਼ਾਂ ਕਰਕੇ ਸਾਡਾ ਮੁਲਕ ਬਰਬਾਦ ਹੋ ਗਿਆ ਵੀ ਇਹ ਫਲਾਣਾ ਫਲਾਣੇ ਨੇ ਆਪਣੇ ਸਿਰ ਤੇ ਲੈ ਲਿਆ, ਢਿੰਗੜਾ ਆਪਣੇ ਸਿਰ ਤੇ ਲੈ ਲਿਆ, ਐਂ ਬਰਬਾਦ ਹੋ ਗਿਆ ਸਾਡਾ ਮੁਲਕ ਇਹਨਾਂ ਚੀਜ਼ਾਂ 'ਚ ਲੱਗ ਕੇ। ਕਹਿੰਦੇ ਹੁਣ ਪਿਤਾ ਜੀ ਸਾਲ 'ਚ ਇੱਕ ਵਾਰ ਹੀ ਦਰਸ਼ਨ ਦੇਣ ਬਾਹਰ ਆਉਂਦੇ ਆ ਜੀ। ਉਹ ਚਾਹੀਦੀ ਦੋ ਸਾਲ 'ਚ ਇੱਕ ਵਾਰੀ ਆਉਣ, ਚੜਾਈ ਹੈ। ਤੁਸੀਂ ਖਿੱਚ ਦੇਖੋ। ਖੇਤੀਬਾੜੀ, ਮੈਂ ਤਾਂ ਐਂ ਕਹਿੰਦਾ ਵੀ ਖੇਤੀਬਾੜੀ ਜ਼ਿਆਦਾ ਕੀ ਕਰ ਰਹੇ ਹੋ ਯੂਪੀ ਦੇ ਵਿੱਚ? ਜਿਹੜੀ ਜ਼ਿਆਦਾ ਖੇਤੀਬਾੜੀ ਆ, ਉਹ ਕੀ ਕਰ ਰਹੇ ਹੋ? ਲਾਈਕ ਵਾਲਾ ਬਟਨ ਵੀ ਦੱਬਿਆ ਕਰੋ ਸੱਜਣੋ। ਸਲੂਨ ਵਾਲੀ ਨੇ ਸੁਪਾਰੀ ਦਿੱਤੀ ਸੀ। ਓਕੇ, ਇਹ ਕੀ ਹੈ? ਕਨਾਨ ਕਣਕਗਿਰੀ। ਓਕੇ, ਮੈਡੀਕਲ ਸ਼ਾਪ ਵਾਲੇ ਦੀ ਘਰਵਾਲੀ ਸੀ। ਓਕੇ, ਉਹਦਾ ਕੀ ਚੱਕਰ ਸੀਗਾ? ਨਹੀਂ, ਉਹਦਾ ਕੀ ਚੱਕਰ ਸੀਗਾ? ਤੁਸੀਂ ਵੀ ਪਿਤਾ ਜੀ ਦਾ ਨਾਮ ਲਿਆ ਹੋਇਆ ਜੀ। ਆਪਾਂ ਤਾਂ ਨਹੀਂ ਲੈਂਦੇ ਭਾਈ, ਆਪਣੇ ਕੋਲ ਟਾਈਮ ਨਹੀਂ ਹੈਗਾ। ਅਸੀਂ ਤਾਂ ਸਾਰਾ ਦਿਨ ਗਰੀਸ ਨਾਲ ਲਿਬੜੇ ਰਹਿੰਦੇ ਹਾਂ। ਉਹ ਕਹਿੰਦੇ ਉਧਾਰ ਹੋ ਜਾਂਦਾ ਜਿਹੜਾ ਲੈ ਲੈਂਦਾ। ਇੱਕ ਨਾ YouTube ਤੇ ਵੀਡੀਓ ਪਈ ਆ, ਦੇਖਣ ਵਾਲੀ ਆ, ਤੁਹਾਡੀ ਹਾਸੀ ਨਿਕਲੂਗੀ। ਓਕੇ, ਬਿਨਾਂ ਕਰਮਾਂ ਤੋਂ ਕਿੱਥੇ ਮਿਲਦਾ ਜੀ ਨਾਮ? ਸਹੀ ਗੱਲ ਹੈ, ਬਿਨਾਂ ਕਰਮਾਂ ਤੋਂ ਕੁਛ ਨਹੀਂ ਧਰਿਆ ਪਿਆ। ਆਪਾਂ ਤਾਂ ਮੰਦ, ਤੁਹਾਨੂੰ ਕਹਿੰਦਾ ਮੰਦ ਬੁੱਧੀ ਤੇ ਮੰਦੇ ਭਾਗ ਵਾਲਿਆਂ। ਸੁਖਰਤੀਆ ਨੇ ਮਰਡਰ ਕਰਤਾ ਜੀ ਉਹਦਾ, ਖਬਰ ਸੁਣੀ ਸੀ ਮੈਂ। ਪੰਜ ਲੱਖ ਪਿੱਛੇ। ਓਕੇ ਕਾਕਾ ਜੀ, ਲਾਈਕ ਕਰ। ਓਕੇ, thank you ਜੀ, thank you. ਬਾਕੀ ਸੱਜਣ ਵੀ ਲਾਈਕ ਵਾਲਾ ਬਟਨ ਦੱਬ ਲਿਆ ਕਰੋ। ਦੋ ਲਾਈਕ ਹੋਏ ਨੇ, ਚਾਲੀ ਬੰਦੇ ਆ ਕੇ ਮੁੜ ਗਏ, ਤੁਸੀਂ ਐਂ ਦੇਖ ਲਓ। ਇੰਨਾ ਕੁ ਸਪੋਰਟ ਕਰਿਆ ਕਰੋ ਚੈਨਲ ਨੂੰ, ਧੱਕਾ ਲਾ ਦਿਓ ਥੋੜਾ ਥੋੜਾ, ਹੋਰ ਮੇਰੀ ਮਦਦ ਕਰਿਆ ਕਰੋ ਤੁਸੀਂ। ਪੈਂਤੀ ਲੱਖ ਵਾਲੇ ਸਬਸਕ੍ਰਾਈਬਰ ਘੱਟ ਰਹੇ ਨੇ ਆਪਣੇ ਹੁਣ। ਪੜੋ ਕੋਈ ਮੰਤਰਾ। ਕਰਤਾ ਜੀ like, thank you, thank you Kuldeep ji, thank you. Comment delete ਨਾ ਕਰਿਓ ਕੁਲ ਕੁਲਦੀਪ ਜੀ, ਆਉਂਦਾ ਕੋਈ ਗੱਲ ਨਹੀਂ, ਮੇਰੇ ਸਮਝ ਆ ਜਾਂਦਾ, ਗਲਤ ਕਮੈਂਟ ਵੀ ਸਮਝ ਆ ਜਾਂਦਾ। ਤੁਸੀਂ ਕੂਲਰ ਠੀਕ ਕਰ ਲਓ ਜੀ, ਪਿਤਾ ਜੀ ਦਾ ਕੁਛ ਨਹੀਂ ਜਾਣਾ। ਮੈਂ ਤਾਂ ਨਿਬੇੜ ਹੀ ਬੈਠਾ, ਸਵੇਰ ਦਾ ਲੱਗਿਆ, ਹੁਣ ਫਰੀ ਹੋਇਆ ਸੀ ਮੈਂ। ਚਾਹ ਹੁਣ ਵੀ ਚਾਹ ਪੀਤੀ ਆ ਸਵੇਰ ਦੀ। ਆਹ ਦੇਖ ਲਓ, ਹੁਣ ਸਟਾਰਟਰ ਕਰਤਾ, ਕੰਮ ਨਿਬੇੜੀ ਬੈਠੇ। Full support, thank you Kuldeep ji, thank you. ਹੋਰ ਲਾਓ ਚੈਨਲ ਨੂੰ ਧੱਕਾ ਲਾਓ ਥੋੜਾ ਜਿਹਾ। ਬੰਦੇ ਪੰਜ ਜੁੜੇ ਹੋਏ ਨੇ, ਦੇਖ ਲਓ। ਤੁਹਾਡੇ dog ਕਿੱਥੇ ਹੈ ਜੀ? ਉਹ ਘਰ ਹੈਗੇ ਜੀ। ਆ ਕਰਮ ਜੀ, ਤੁਸੀਂ ਦੇਖਿਆ ਮੇਰੇ dog? ਇਹਦਾ ਮਤਲਬ ਤੁਸੀਂ ਪਹਿਲਾਂ ਦੇਖਦੇ ਹੋ ਫਿਰ। ਇਹ ਹਿੱਸੇ ਵਾਲੇ ਪਿਤਾ ਜੀ ਤਾਂ ਹੁਣ ਰੈਗੂਲੇਟਰ ਵਿੱਚ ਵੀ ਦਿਸਦੇ ਨੇ ਜੀ। ਬਿਲਕੁਲ ਬਿਲਕੁਲ ਬਿਲਕੁਲ, ਤਵੇ ਤੇ ਮੱਛ ਦੀ ਰੋਟੀ 'ਚ ਵੀ ਦਿਖਦੇ ਨੇ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਜੀ, ਆਪਾਂ ਨੂੰ ਥੋੜ੍ਹਾ ਦਿਖਣਗੇ।
ਕਿਆ ਲੇਟ ਪੀਤੀ ਵਸਿਆ ਉੜੀ ਕੀ ਹੈ? ਚਾਹ ਲੇਟ ਪੀਤੀ, ਹਾਂਜੀ। ਹੂੰ ਆ ਕਰਮ ਜੀ ਕਹਿੰਦੇ ਨੇ, ਸਿੱਖ ਕਦੇ ਮੰਦਰ ਫਿਰਦੇ ਆ, ਕਦੇ ਬਾਬੇ ਦੇ ਫਿਰਦੇ ਵਾ, ਕਦੇ ਲਾਲਾ ਵਾਲੇ ਦੇ ਫਿਰਦੇ ਵਾ, ਤੁਹਾਨੂੰ ਆਪਣੇ ਗੁਰੂ ਉੱਤੇ ਭਰੋਸਾ ਨਹੀਂ ਜੀ। ਇਹਦਾ ਮਤਲਬ ਤੁਹਾਨੂੰ ਸਿੱਖ ਦੀ ਡੈਫੀਨੇਸ਼ਨ ਨਹੀਂ ਪਤਾ ਜੀ। ਆ ਕਰਮ ਜੀ, ਮਾਫੀ ਚਾਹੁੰਦਾ ਮੈਂ ਕਹਿਣ ਲੱਗਿਆ, ਤੁਹਾਨੂੰ ਡ- ਸਿੱਖ ਦੀ ਡੈਫੀਨੇਸ਼ਨ ਹੀ ਨਹੀਂ।